ਗੁਰਤੇਜ ਸਿੰਘ ਖੋਸਾ ਜਿੰਦਾਬਾਦ! ਗੁਰਤੇਜ ਸਿੰਘ ਖੋਸਾ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਾਈ ਗੁਰਤੇਜ ਸਿੰਘ ਖੋਸਾ ਜਿੰਦਾਬਾਦ! ਭਾਈ ਗੁਰਤੇਜ ਸਿੰਘ ਖੋਸਾ ਜਿੰਦਾਬਾਦ! ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਾਈ ਗੁਰਤੇਜ ਸਿੰਘ ਖੋਸਾ ਜਿੰਦਾਬਾਦ!
ਆਹ ਕੰਮ ਨਾ ਕਰ, ਤੁਹਾਡਾ ਕੰਮ ਖਰਾਬ ਹੋ ਜਾਊਗਾ। ਆਪਦਾ ਕੰਮ ਸੀ। ਚੱਲ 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 ਚੱਲ।
ਕਿਵੇਂ ਹੋ? ਠੀਕ ਹੋ ਤੁਸੀਂ? ਸਤਿ ਸ਼੍ਰੀ ਅਕਾਲ। ਪੂਰਾ ਪੂਰਾ ਗ੍ਰੈਂਡ ਦਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ? ਸਤਿ ਸ਼੍ਰੀ ਅਕਾਲ। ਉਹ ਵਾਹ ਵਾਹ ਵਾਹ।
ਇੱਕ ਮਿੰਟ।
ਜੱਜ ਸਾਹਿਬ ਆ ਰਹੇ, ਐਮਐਲਏ ਸਾਹਿਬ ਨੂੰ ਫੋਨ ਕਰ, ਜਿਵੇਂ ਜਿਵੇਂ ਆਈ ਜਾਂਦੇ ਆਪਾਂ। ਕੋਈ ਨਹੀਂ, ਐਮਐਲਏ ਸਾਹਿਬ ਨੂੰ ਸਟਾਪ ਕਰ ਲਿਓ 2 ਮਿੰਟ। ਆ ਲੈਣ ਦੋ, ਆ ਲੈਣ ਦੋ, ਸਾਰਿਆਂ ਨੂੰ ਆ ਲੈਣ ਦੋ।
ਨਹੀਂ, ਸਾਡੇ ਕੋਲ ਆਈ ਨਹੀਂ ਕੋਈ।
ਆ ਜਾਓ ਤੁਸੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇੱਧਰ ਆ ਜਾਓ ਬਾਈ ਜੀ।
ਚਲ ਕੋਈ ਇਹ ਰਾਏ ਕਰਕੇ
ਥੋੜਾ ਤੁਸੀਂ ਚਲੋ ਜੀ, ਹਾਂਜੀ, ਚਲੋ ਜੀ, ਠੀਕ ਹੈ ਜੀ। ਬਾਦੋ ਸਿੰਘ ਸਾਹਿਬ, ਫੜਾਓ ਜੀ।
ਦਿਓ ਥਾਪੀ।
ਬਾਈ ਜੀ, ਕਰ ਲਓ ਬੁੱਕਾ ਸਾਈਡ ਤੇ,
ਕਰ ਲਓ ਪਿੱਛੇ।
ਬਾਈ ਜੀ, ਬੁੱਕਾ ਸਾਈਡ ਤੇ ਕਰ ਲਓ ਜੀ, ਬੁੱਕਾ ਸਾਈਡ ਤੇ ਕਰ ਲਓ।
ਫੁੱਲ ਪਾਸੇ ਕਰ ਲਓ।
ਐਮਪੀ ਸਾਹਿਬ, ਦਿਓ ਆਸ਼ੀਰਵਾਦ।
ਆਸ਼ੀਰਵਾਦ, ਇੰਨੀ ਜਨਤਾ ਖੜੀ ਆ ਆਪਣੀ ਆਸ਼ੀਰਵਾਦ ਦੇਣ ਵਾਸਤੇ, ਤੇ ਸਾਨੂੰ ਆਸ਼ੀਰਵਾਦ ਦੇਵੇ। ਅਸੀਂ ਹੁਣ ਤੇਰੇ ਨਾਲ ਹੀ ਹੈਗੇ ਬਸ। ਲਓ ਜੀ ਲਓ।
ਹਾਂ ਹਾਂ ਹਾਂ, ਸਾਨੂੰ ਯਾਰ ਤੇ ਤੁਸੀਂ ਸਾਰਾ ਕੁਝ ਕਰਨਾ ਸੀ।
ਫੋਟੋ ਕਰਾ ਲਓ।
ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਮੁਬਾਰਕਾਂ ਜੀ ਤੁਹਾਨੂੰ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਸਤਿਕਾਰਯੋਗ ਸੀਐਮ ਸਾਡੇ ਭਗਵੰਤ ਮਾਨ ਜੀ, ਸਾਡੇ ਪਾਰਟੀ ਦੇ ਆਪਣੇ ਅਬਜ਼ਰਵਰ ਸਾਡੇ ਮਨੀਸ਼ ਸਿਸੋਦੀਆ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਪ੍ਰੋਫੈਸਰ ਸਾਧੂ ਸਿੰਘ ਜੀ, ਬਾਈ ਸੇਖੋਂ ਜੀ, ਐਮਐਲਏ ਸਾਹਿਬ ਫਰੀਦਕੋਟ, ਬਾਈ ਜਰਗ ਜੀ ਆਏ ਆ ਤੇ ਸਾਰੀ ਹੀ ਸਮੁੱਚੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇਸ ਕਾਬਲ ਸਮਝਿਆ ਤੇ ਕੁਰਸੀ ਦਾ ਮਾਣ ਬਖਸ਼ਿਆ। ਬਾਕੀ ਜੋ ਪਾਰਟੀ ਡਿਊਟੀ ਲਾਉਂਦੀ ਹੈ, ਉਹ ਤੇ ਅਸੀਂ ਖਰੇ ਉਤਰਨ ਦੀ ਕੋਸ਼ਿਸ਼ ਕਰੀਦੀ ਆ ਕਿ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਤੇ ਆਪਣੀ ਨਿਸ਼ਠਾ ਨਾਲ ਕੀਤੀ ਜਾਵੇ।
ਅਗਲਾ ਕੋਈ ਪਲਾਨ ਬਣਾਇਆ ਸ਼ਹਿਰ ਵਾਸਤੇ, ਕੋਈ ਡਿਵੈਲਪਮੈਂਟ ਵਾਸਤੇ?
ਦੇਖੋ ਜੀ, ਅਭੀ ਤੋਂ ਹਮ ਬੈਠੇ ਹੀ ਆ, ਕੋਈ ਗੱਲ ਨਹੀਂ। ਤੁਸੀਂ ਕੰਮ ਮੇਰਾ ਪਹਿਲਾਂ ਵੀ ਦੇਖਿਆ, ਜਦੋਂ ਵੀ ਕੋਈ ਜ਼ਿੰਮੇਵਾਰੀ ਪੈਂਦੀ ਆ ਤਾਂ ਫਿਰ ਉਹਦੇ ਤੇ ਕੰਮ ਵੀ ਕਰੀਦਾ, ਸਾਰਾ ਟੀਮ ਵਰਕ ਕਰਨਾ ਪੈਂਦਾ। ਐਮਐਲਏ ਸਾਹਿਬ ਖੜੇ ਆ, ਸਾਡੇ ਗੱਡੀ ਦੇ ਇੰਜਨ ਖੜੇ ਆ, ਹੈਂ, ਜੱਜ ਸਾਹਿਬ ਖੜੇ ਆ, ਸਾਰਿਆਂ ਦੀ ਰਾਏ ਨਾਲ ਜੋ ਵੀ ਸ਼ਹਿਰ ਲਈ ਕਰਨੀਆਂ ਲੋੜੀਂਦੀਆਂ ਚੀਜ਼ਾਂ ਨੇ ਜਾਂ ਕੁਝ ਵੀ ਡਿਵੈਲਪਮੈਂਟ ਦੇ ਕੰਮ ਆ ਜਾਂ ਨਵੀਆਂ ਪਲੈਨਿੰਗਸ ਨੇ, ਉਹ ਅਸੀਂ ਸਾਰੀਆਂ ਤੇ ਇਕੱਠੇ ਹੋ ਕੇ ਸਾਰੇ ਡਿਵੈਲਪਮੈਂਟ ਲਈ ਕੰਮ ਕਰਾਂਗੇ। ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਉਣਾ ਸਾਡੀ ਡਿਊਟੀ ਲੱਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੁਭਾਗਾ ਦਿਨ ਹੈ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਗੁਰਤੇਜ ਸਿੰਘ ਖੋਸਾ ਜੀ ਨੂੰ ਜ਼ਿਲ੍ਹਾ ਪਲਾਨਿੰਗ ਬੋਰਡ ਦਾ ਚੇਅਰਮੈਨ ਬਣਾਇਆ ਗਿਆ। ਸੁਭਾਗਾ ਦਿਨ ਹੈ ਔਰ ਕਿਉਂਕਿ ਸਰਕਾਰ ਦਾ ਇੱਕ ਸਾਲ ਬਚਿਆ, ਬਹੁਤ ਸਾਰੇ ਕੰਮ ਆ ਜਿਹੜੇ ਹਲੇ ਕਰਨ ਵਾਲੇ ਪਏ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਤੇਜ਼ੀ ਦੇ ਰਲ ਮਿਲ ਕੇ ਜਿੰਨੇ ਵੀ ਹੈਗੇ ਆ ਚੇਅਰਮੈਨ ਸਾਹਿਬ ਵੀ ਜਿਹੜੀ ਹੈਗੀ ਆ ਇਹ ਜ਼ਿੰਮੇਵਾਰੀ ਚੱਕਣਗੇ ਔਰ ਉਹਨਾਂ ਨੂੰ ਦੱਸਾਂਗੇ ਪੂਰੇ ਜ਼ਿਲ੍ਹੇ ਦੇ ਅੰਦਰ ਜੋ ਜੋ ਪਲਾਨ ਕਰਨ ਵਾਲਾ ਉਹ ਪਲਾਨ ਕਰਕੇ ਉਹਨੂੰ ਨੇਪਰੇ ਚਾੜਾਂਗੇ।
ਸਰ, ਕੁਝ ਵਿਕਾਸ ਕਾਰਜ ਵੀ ਪੈਂਡਿੰਗ ਪਏ ਹੈਗੇ ਆ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਪਬਲਿਕ ਨੂੰ ਤਾਂ ਇਹ ਮੈਸੇਜ ਆ ਵੀ ਸਰਕਾਰ ਤੁਹਾਡੀ ਆਪਦੀ ਆ, ਸਾਰੇ ਕੰਮ ਕਰਾਂਗੇ, ਕਿਉਂਕਿ ਜਦੋਂ ਜੇ ਸ਼ਹਿਰ ਦੀ ਗੱਲ ਕਰੀਏ ਤਾਂ 3 ਸਾਲ ਪਹਿਲਾਂ ਜੋ ਸਾਡੀ ਸਰਕਾਰ ਸੀ, ਸਾਰਾ ਸ਼ਹਿਰ ਪੱਟਿਆ ਮਿਲਿਆ ਸੀ। ਕਿਸੇ ਹੱਦ ਤੱਕ ਅਸੀਂ ਸ਼ਹਿਰ ਨੂੰ ਦੇ ਉਹ ਟੋਏ ਭਰਨ 'ਚ ਕਾਮਯਾਬ ਹੋਏ ਆ ਜਿਹੜੇ ਸਰਕਾਰ ਇਹਨਾਂ ਨੇ ਸਾਨੂੰ ਪੱਟ ਕੇ ਦਿੱਤੇ ਸੀ। ਸੋ ਅਗਲੀ ਜਿਹੜੀ ਪਲੈਨਿੰਗ ਹੈ, ਸ਼ਹਿਰ ਨੂੰ ਨਵਾਂ ਬਣਾਉਣਾ, ਇੱਕ ਵੱਡਾ ਬਾਈਪਾਸ ਆ ਜਿਹੜਾ ਵਿਚਾਰ ਅਧੀਨ ਹੈ ਸਰਕਾਰ ਦੇ ਔਰ ਉਹ ਤਕਰੀਬਨ ਉਹ ਵੀ ਸਿਰੇ ਲੱਗਿਆ ਹੋਇਆ। ਵੱਡਾ ਬਾਈਪਾਸ ਹੈ ਛਾਉਣੀ ਦੇ ਉੱਤੋਂ ਦੀ, ਕੰਮੇਣਾ, ਨਵਾਂ ਕਿਲਾ ਪਿੰਡਾਂ ਦੇ ਉੱਤੋਂ ਦੀ ਹੋ ਕੇ ਜਿਹੜਾ, ਕਿਉਂਕਿ ਸ਼ਹਿਰ ਦੇ ਵਿੱਚ ਦੀ ਆਰਮੀ ਨੂੰ ਲੰਘਣ 'ਚ ਵੀ ਪ੍ਰੋਬਲਮ ਆਉਂਦੀ ਹੈ। ਸੋ ਅਸੀਂ ਸਾਰੇ ਉਸ ਤੇ ਲੱਗੇ ਹੋਏ, ਨੈਸ਼ਨਲ ਹਾਈਵੇ ਦੇ ਨਾਲ ਵੀ ਗੱਲ ਕਰ ਰਹੇ ਹਾਂ। ਸੋ ਜਿਹੜੀਆਂ ਜਿਹੜੀਆਂ ਹੁਣ ਕਿਉਂਕਿ ਜ਼ਿੰਮੇਵਾਰੀਆਂ ਚੇਅਰਮੈਨ ਸਾਹਿਬ ਦੇ ਕਲਮ ਨਾਲ ਚੱਲਣੀਆਂ, ਇਹਨਾਂ ਨੂੰ ਵੀ ਜ਼ਿੰਮੇਵਾਰੀ ਲਾਵਾਂਗੇ ਵੀ ਜਾ ਜਾ ਕੇ ਜਿੱਥੇ ਜਿੱਥੇ ਕੋਈ ਪਲੈਨਿੰਗ ਹੈ, ਲੋਕ ਦੱਸਣਗੇ ਵੀ ਇਸ ਪਾਸੇ ਆਹ ਚੀਜ਼ ਦੀ ਲੋੜ ਹੈ, ਤੋਂ ਪਲਾਨ ਕਰਾਂਗੇ। ਸਰਕਾਰ ਦੀ ਜ਼ਿੰਮੇਵਾਰੀ ਹੈ, ਪਹਿਲਾਂ ਕਿਸੇ ਨੇ ਨਹੀਂ ਜ਼ਿੰਮੇਵਾਰੀ ਨਿਭਾਈ, ਨਹੀਂ ਤਾਂ ਹੀ ਤਾਂ 75 ਸਾਲਾਂ ਤੋਂ ਆਪਾਂ ਇਹਨਾਂ ਹਾਲਾਤਾਂ 'ਚ ਜੂਝ ਰਹੇ ਹਾਂ।
ਸਰ, ਆਪਣਾ ਏਰੀਆ ਜਿਹੜਾ ਜ਼ਿਲ੍ਹਾ ਫਰੀਦਕੋਟ ਇੰਡਸਟਰੀ ਤੋਂ ਸੱਖਣਾ ਕੋਈ ਚੰਗੀ?
ਸਰ, ਆ ਰਹੀ ਹੈ ਜੀ, ਇੰਡਸਟਰੀ ਆ ਰਹੀ ਆ, ਬਹੁਤ ਜਲਦ ਤੁਹਾਨੂੰ ਅਸੀਂ ਉਹਦੀ ਖੁਸ਼ਖਬਰੀ ਦੇਵਾਂਗੇ, ਕਿਉਂਕਿ ਸਾਡੀ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਅੱਜ ਤੱਕ ਕਿਤੇ ਵੀ ਨੀਂਹ ਪੱਥਰ ਇਹੋ ਜਿਹਾ ਨਹੀਂ ਲਾਇਆ ਜਿਹੜਾ ਸਿਰਫ ਪਲੈਨਿੰਗ ਹੋਵੇ। ਜਦੋਂ ਅਸੀਂ ਕੰਮ ਕਰਦੇ ਹਾਂ, ਜਿੰਨੇ ਨੀਂਹ ਪੱਥਰ ਲਾਏ, ਜਿਨ੍ਹਾਂ ਦੇ ਟੈਂਡਰ ਲੱਗੇ, ਅਸੀਂ ਉਹਨਾਂ ਦੇ ਲਾਏ ਆ।
ਸੋ ਸਾਰੇ ਦੇ ਸਾਰੇ ਜਿਹੜੇ ਕੰਮ ਆ, ਜਿੱਦੇ ਇੰਡਸਟਰੀ ਆਊਗੀ ਉਹਦੇ ਮੁੱਖ ਮੰਤਰੀ ਸਾਹਿਬ ਵੀ ਆਉਣਗੇ, ਸਾਰੇ ਆ ਕੇ ਉੱਥੇ ਨੀਂਹ ਪੱਥਰ ਰੱਖਣਗੇ, ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ, ਤੁਹਾਡਾ ਮੂੰਹ ਮਿੱਠਾ ਵੀ ਕਰਾਵਾਂਗੇ।
ਸੇਖੋਂ ਸਾਹਿਬ, ਸਾਦਿਕ ਰੋਡ ਜਿਹੜੀ ਸੀਵਰੇਜ ਪੈਣ ਤੋਂ ਬਾਅਦ ਸੁਰੰਗਾਂ ਵਾਲੀ ਸੜਕ ਬਣੀ ਹੈ, ਉਹਦਾ ਕੀ ਹੱਲ ਹੈ?
ਉਹ ਲੱਗੇ ਆ ਸਰ, ਉਹਦੀ ਜਾਂਚ ਵੀ ਕਰਾ ਰਹੇ ਆ, ਜਿਹੜਾ ਬੰਦਾ ਦੋਸ਼ੀ ਹੋਊਗਾ ਤੁਹਾਡੇ ਸਾਹਮਣੇ ਟੰਗਾਂਗੇ ਵੀ ਉਹਨੂੰ, ਇਹ ਨਹੀਂ ਗੱਲ ਹੈ।
ਦੇਖੋ, ਜਦੋਂ ਸਾਡੇ ਦੇਸ਼ ਦੇ ਮੁੱਖ ਲੀਡਰ ਨੇ ਜਦੋਂ ਉਹ ਬੋਲ ਗਏ, ਉਹ ਦੱਸ ਗਏ ਕਿ ਇੱਥੇ ਹੁਣ ਅਸੀਂ ਉਹ ਕੰਮ ਕਰਨੇ ਆ ਜਿਹੜੇ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤੇ, ਨਹੀਂ ਕਰ ਸਕੀਆਂ। ਹੁਣ ਅਸੀਂ ਜੋ ਖੋਸਾ ਸਾਹਿਬ ਨੇ, ਮੈਨੂੰ ਤਾਂ ਇਹਨਾਂ ਤੇ ਬਹੁਤ ਮਾਣ ਹੈ, ਕਿਉਂਕਿ ਖੋਸਾ ਸਾਹਿਬ ਜਿੱਥੇ ਵੀ ਜਾਂਦੇ ਰਹੇ ਆ, ਜਿਹੜਾ ਕੰਮ ਵੀ ਇਹਨਾਂ ਨੂੰ ਮਿਲਦਾ ਰਿਹਾ, ਇਹ ਪੂਰੀ ਤਨਦੇਹੀ ਦੇ ਨਾਲ ਉਹ ਕਰਦੇ ਰਹੇ ਨੇ। ਤੇ ਅਸੀਂ ਹੁਣ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਕੰਮ ਨਹੀਂ ਕੀਤੇ, ਉਹ ਅਸੀਂ ਕਰਕੇ ਵਿਖਾਵਾਂਗੇ ਔਰ ਖੋਸਾ ਸਾਹਿਬ ਦੇ ਰਾਹੀਂ ਕਰਕੇ ਦਿਖਾਵਾਂਗੇ। ਤੇ ਖੋਸਾ ਸਾਹਿਬ ਨੂੰ ਅਸੀਂ ਇਸ ਗੱਲ ਦੀ ਵਧਾਈ ਦਿੰਦੇ ਹਾਂ ਕਿ ਇਹਦੇ ਵਰਗਾ ਬਹੁਤ ਹੀ ਵਧੀਆ ਬੰਦਾ ਮੇਰੇ ਖਿਆਲ ਪੰਜਾਬ ਦੇ ਵਿੱਚ ਮਿਲਿਆ ਨਹੀਂ ਤੇ ਹੁਣ ਇਹ ਮਿਲ ਗਏ। ਅਸੀਂ ਸਾਰੇ ਇਹਨਾਂ ਦੇ ਨਾਲ ਬਿਲਕੁਲ, ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਪੇਸ਼ ਹੋਣ ਦਿੱਤੀ ਜਾਏਗੀ। ਤੇ ਸਾਰੇ ਜਿੰਨੇ ਸਾਡੇ ਸੱਜਣ ਮਿੱਤਰ ਨੇ, ਇਹ ਸਾਡੇ ਦੋਸਤ ਮਿੱਤਰ ਨੇ, ਇਹ ਸਾਡੇ ਕੰਮਕਾਰ ਕਰਨ ਵਾਸਤੇ ਇੱਕ ਪੂਰੀ ਟੀਮ ਹੈ। ਤੇ ਇਹ ਟੀਮ ਜਿੱਥੇ ਖੋਸਾ ਸਾਹਿਬ ਦੇ ਨਾਲ ਰਲ ਗਈ ਤਾਂ ਉੱਥੇ ਸਭ ਧੰਨ ਧੰਨ ਹੋ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾ ਸਾਡੇ ਨੈਸ਼ਨਲ ਕਨਵੀਨਰ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਜੀ, ਜਿਨ੍ਹਾਂ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਬਾਈ ਗੁਰਤੇਜ ਖੋਸਾ ਜੀ ਹੋਰਾਂ ਨੂੰ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਵਜੋਂ ਨਵਾਜ਼ਿਆ। ਔਰ ਇਹ ਆਮ ਆਦਮੀ ਪਾਰਟੀ ਦੇ ਹਿੱਸੇ ਆ ਕਿ ਆਮ ਘਰਾਂ ਦੇ ਜਿਹੜੇ ਬੱਚੇ ਨੇ, ਆਮ ਪਰਿਵਾਰਾਂ 'ਚੋਂ ਉੱਠ ਕੇ ਨੇ, ਉਹਨਾਂ ਨੂੰ ਇਹੋ ਜਿਹੀਆਂ ਜ਼ਿੰਮੇਵਾਰੀਆਂ ਦਿੰਦੀਆਂ, ਨਹੀਂ ਤਾਂ ਵੱਡੇ ਪਰਿਵਾਰਾਂ ਦੇ ਰਾਜਨੀਤਿਕ ਪਿਛੋਕੜ ਵਾਲੇ ਲੋਕ ਨੇ ਜਿਹੜੇ ਇਹਨਾਂ ਅਹੁਦਿਆਂ ਦੇ ਕਾਬਜ਼ ਰਹੇ ਨੇ। ਇਹ ਗੱਲ ਇੱਕ ਸੱਚਾਈ ਹੈ ਵੀ ਜਿਹੜੇ ਲੋਕ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮਦੇ ਨੇ, ਉਹਨਾਂ ਨੂੰ ਆਮ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਪਤਾ ਹੁੰਦਾ। ਜਿਹੜੇ ਆਮ ਘਰਾਂ ਦੇ ਵਿੱਚ ਪਲ ਕੇ ਵੱਡੇ ਹੋਏ ਆ, ਆਮ ਲੋਕਾਂ ਦੇ ਨਾਲ ਜੁੜੇ ਆ, ਅਗਰ ਉਹੋ ਜਿਹਿਆਂ ਕੋਲੇ ਕੁਰਸੀਆਂ ਮਿਲਦੀਆਂ ਨੇ ਤਾਂ ਉਹ ਆਮ ਲੋਕਾਂ ਲਈ ਕੰਮ ਕਰਦੇ ਆ। ਸੋ ਉਮੀਦ ਕਰਦੇ ਆ ਵੀ ਬਾਈ ਗੁਰਤੇਜ ਖੋਸਾ ਜੀ ਹੋਣੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਕਿਉਂਕਿ ਮੈਂ ਸਟੇਟ ਸੈਕਟਰੀ ਹੋਣ ਦੇ ਨਾਤੇ ਤੇ ਮਾਲਵਾ ਸੈਂਟਰ ਜ਼ੋਨ ਦਾ ਇੰਚਾਰਜ ਹਾਂ, ਇਹਨਾਂ ਨੂੰ ਵਧਾਈ ਦੇਣਾ ਪੂਰੀ ਮਾਲਵਾ ਸੈਂਟਰ ਜ਼ੋਨ ਦੀ ਟੀਮ ਵੱਲੋਂ, ਸਾਰੇ ਸਾਡੇ 24 ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨਾਂ ਦੇ ਵੱਲੋਂ ਜਿਹੜੀ ਸਾਡੇ ਸੈਂਟਰ ਜ਼ੋਨ ਦੇ ਨੇ। ਸੋ ਉਮੀਦ ਵੀ ਕਰਦੇ ਹਾਂ ਵੀ ਇਮਾਨਦਾਰੀ ਨਾਲ, ਤਨਦੇਹੀ ਨਾਲ ਤੇ ਮਿਹਨਤ ਨਾਲ ਜਿਸ ਤਰ੍ਹਾਂ ਇਹ ਪਹਿਲਾਂ ਆਪਦੀਆਂ ਦਿੱਤੀਆਂ ਜ਼ਿੰਮੇਵਾਰੀਆਂ ਸੰਗਠਨ ਦੀਆਂ ਨਿਭਾਉਂਦੇ ਆਏ ਨੇ, ਜੇ ਸਰਕਾਰ ਦੇ ਵਿੱਚ ਜਿਹੜੀ ਅਹਿਮ ਜ਼ਿੰਮੇਵਾਰੀ ਮਿਲੀ ਆ, ਬਹੁਤ ਕੁਝ ਜਿਹੜਾ ਡਿਸਟ੍ਰਿਕਟ ਪਲੈਨਿੰਗ ਬੋਰਡ ਦੇ ਹੱਥ ਹੁੰਦਾ ਜਿਹੜਾ ਉਹ ਕੀਤਾ ਜਾ ਸਕਦਾ, ਇਹ ਇਮਾਨਦਾਰੀ ਨਾਲ ਇਹ ਜ਼ਿੰਮੇਵਾਰੀ ਨਿਭਾਉਣਗੇ। ਇੱਕ ਵਾਰੀ ਵਧਾਈ ਵੀ ਦਿੰਦੇ ਹਾਂ।
ਸਰਕਾਰ ਵੱਲੋਂ ਕੋਈ ਪਲੈਨਿੰਗ ਹੈ ਵੀ
ਦੇਖੋ, ਸਰਕਾਰ ਨੇ ਅੱਜ ਤੱਕ, ਤੁਸੀਂ ਪੁਰਾਣੀ ਹਿਸਟਰੀ ਚੱਕ ਲਓ, ਜਿੰਨੀਆਂ ਵੀ ਸਰਕਾਰਾਂ ਬਣੀਆਂ, ਭਾਵੇਂ ਉਹ ਅਕਾਲੀ ਦਲ ਦੀ ਸਰਕਾਰ ਬਣੀ, ਕਾਂਗਰਸ ਦੀ ਸਰਕਾਰ ਬਣੀ, ਜਿਹੜੇ ਵੀ ਉਹ ਚੋਣ ਮੈਨੀਫੈਸਟੋ ਜਾਰੀ ਕਰਦੇ ਨੇ, ਉਹਨਾਂ ਦੇ ਹਿਸਟਰੀ ਚੱਕ ਲਓ, ਕਿਸੇ ਨੇ ਵੀ 50% ਤੋਂ ਉੱਪਰ ਕੰਮ ਨਹੀਂ ਕਰੇ। ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਿੱਚ, ਜਿਨ੍ਹਾਂ ਨੇ ਸਰਕਾਰ ਬਣੀ ਆ, ਹਲੇ ਲਗਭਗ ਸਵਾ ਸਾਲ ਸਰਕਾਰ ਦਾ ਰਹਿੰਦਾ, ਪਰ 80% ਜੋ ਵਾਅਦੇ ਕਰੇ ਸੀ ਉਹਨਾਂ ਚੋਂ 80% ਤੋਂ ਉੱਪਰ ਉਹ ਪੂਰੇ ਕਰ ਦਿੱਤੇ ਨੇ। ਔਰ ਹੋਰ ਬਹੁਤ ਸਾਰੀਆਂ ਜਿਹੜੇ ਕੰਮ ਨੇ, ਜਿੱਦਾਂ ਸੈਂਕੜੇ ਲੱਖਾਂ ਕਰੋੜਾਂ ਰੁਪਈਏ ਟੋਲ ਦੇ ਵਿੱਚੋਂ ਬਚਦਾ, ਟੋਲ ਬੰਦ ਕਰੇ ਨੇ, ਨਸ਼ਿਆਂ ਦੇ ਵਿਰੁੱਧ ਵੱਡਾ ਮੁਹਿੰਮ ਚਲਾਈ ਜਾ ਰਹੀ ਆ। ਔਰ ਜਿਹੜੇ ਵਿਕਾਸ ਦੀ ਗੱਲ ਆ, ਜਿਸ ਤਰ੍ਹਾਂ ਮਾਨਯੋਗ ਐਮਐਲਏ ਸਾਹਿਬ ਨੇ ਦੱਸਿਆ ਵੀ 27 ਤੋਂ ਪਹਿਲਾਂ ਪਹਿਲਾਂ ਕੋਈ ਵੀ ਸੜਕ, ਕੋਈ ਗਲੀ ਮੁਹੱਲਾ ਇਹੋ ਜਿਹਾ ਨਹੀਂ ਰਹੂਗਾ ਜਿੱਥੇ ਕੋਈ ਕੰਮ ਨਹੀਂ ਹੋਊਗਾ ਜੀ।